ਤੁਸੀਂ EMPLOYES ਨੂੰ OTS ਤੇ ਬਾਕੀ ਚੀਜ਼ਾਂ ਕਹੀਆਂ ਉਹਦੇ ਵਿੱਚ ਕੁਝ ਨਹੀਂ ਜੀ ਕਿਸੇ ਵੀ ਵਰਗਵਾਸੇ ਕਿਸਾਨਾਂ ਵਿੱਚ ਕੁਝ ਨਹੀਂ ਡਿੱਗਦੇ ਹੋਰ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਕੋਈ ਇਹਨਾਂ ਦੀ ਸੋਚ ਨਹੀਂ 2029 ਦੇ ਵਿੱਚ ਸੀਰੀਅਸ ਵਾਟਰ ਕ੍ਰਾਈਸਿਸ ਆਲਰੇਡੀ ਹੈ ਪੰਜਾਬ ਅੱਧਾ ਸੈਮੀ ਡੇਜ਼ਰਟ ਬਣਦੇ ਚਾਂਸੇ ਆ ਨੇ ਗਵਰਨਮੈਂਟ ਬਿਲਕੁਲ ਸੁਤੀ ਪਈ ਹੈ ਨੌਕਰੀਆਂ ਦੇ ਵਿੱਚ ਵੀ ਵੇਖੋ ਸਾਫ਼ ਤੌਰ ਅਸੀਂ ਗੱਲ ਕਹੀ ਹੈ ਜੇ ਇਮਾਨਦਾਰ ਸਰਕਾਰ ਹੋਵੇ ਤੇਰਾ ਓਪਨ ਚੈਲੰਜ ਤੁਸੀਂ ਇੱਕ ਵਾਈਟ ਪੇਪਰ ਨੌਕਰੀਆਂ ਤੇ ਰੱਖ। ਤੁਸੀਂ 53000 ਕਹੀ ਐ। ਮੈਂ ਕਹਿ ਰਿਹਾ ਬਿਲਕੁਲ ਕੋਰਾ ਝੂਠ ਤੇ ਫਰੋਡ ਐ ਪੰਜਾਬ ਦੇ ਲੋਕਾਂ। ਜੇ ਸਹੀ ਬਣਾ ਦੇ ਵਿੱਚ ਨੌਕਰੀਆਂ ਦਿੱਤੀਆਂ ਉੱਤੇ ਵਾਈਟ ਪੇਪਰ ਦੋ। ਉਹਨਾਂ ਬੱਚਿਆਂ ਦੇ ਨਾਂ ਦੋ, ਉਹਨਾਂ ਦੇ ਐਡਰੈਸਸ ਦੋ, ਟੈਲੀਫੋਨ ਨੰਬਰ ਦੋ ਤੇ ਬੈਂਕ ਮੈ ਦੱਸੋ ਇੱਕ ਢੀ ਗੱਲ ਐ। ਤੁਸੀਂ ਦੇ ਨਹੀਂ ਪਾ ਰਹੇ ਉਹਦਾ ਮਤਲਬ ਐ ਕਿ ਨੌਕਰੀਆਂ ਥੋੜੀਆਂ ਨੇ ਝੂਠ ਬਹੁਤਾ ਐ। ਚੀਫ ਮਿਨਿਸਟਰ ਜਿਹੜਾ ਪੰਜਾਬ ਦਾ ਉਹ ਅਸੈਂਬਲੀ ਛੱਡ ਕੇ ਭੱਜ ਗਿਆ ਸੀ। ਇਨੂੰ ਸਾਰਿਆਂ ਨੂੰ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ ਇਥੇ ਆ ਰਹੀ ਰਿਹਾ ਦਿੱਲੀ ਵਾਲੇ ਕਾਬਜ਼ ਹੋ ਗਏ ਨੇ ਦਿੱਲੀ ਵਾਲਿਆਂ ਨੇ ਆਪਣੇ ਬੰਦੇ ਪੱਕੇ ਲਿਆ ਕੇ ਮਨਿਸਤਾਨਾ ਬਿਠਾ ਦਿੱਤੇ ਨੇ ਪੱਕੇ ਬੰਦੇ ਆ ਕੇ ਸੀਐਮਓ ਚ ਬੈਠ ਕੇ ਸਾਰੀਆਂ ਬਦਲੀਆਂ ਤੁਸੀਂ ਵੇਖੋ ਬੇਸਿਕਲੀ ਲੋਕਤੰਤਰ ਦੇ ਵਿੱਚ ਤਿੰਨ ਇੰਪੋਰਟੈਂਟ ਚੀਜ਼ਾਂ ਨੇ ਸਾਰਿਆਂ ਨੂੰ ਪਹਿਲੇ ਉਹਨੂੰ ਚਲਾਉਣ ਵਾਸਤੇ ਨਿਆਇਪਾਲਿਕਾ ਹਾਈ ਕੋਰਟ ਆਨਰੇਬਲ ਹਾਈ ਕੋਰਟ ਰੋਜ਼ ਪਾਵੇਂ ਕਰਨਲ ਸਾਹਿਬ ਦਾ ਕੇਸ ਹੋਏ ਪਾਵੇਂ ਬਰਗਾੜੀ ਬਹਿਬਲ ਕਲਾਬ ਦੇ ਕੇਸੇ ਹੋਣ ਪਾਵੇਂ ਵੀਰਿਸ ਕਿਸਮ ਦੇ ਕੇਸੇ ਆ ਨੇ ਰੋਜ਼ ਇਹਨਾਂ ਨੂੰ ਝੜਕਾਂ ਪੈਂਦੀਆਂ ਨੇ ਕਿਹਦਾ ਜਵਾਬ ਦਿਓ ਜਵਾਬਦੇਹ ਨੂੰ ਇਹਨਾਂ ਕੋਈ ਹੈ ਕੁਝ ਨਹੀਂ ਪੂਰੇ ਦਿਨ ਪਾਦੀਏ ਤੇ 20 ਦਿਨ ਦੀ ਹੁੰਦੀ ਅੱਛਾ ਰਿਛੇ ਇਹ ਕਿਸੇ ਨੂੰ ਬੋਲਣ ਦਿੱਤਾ ਜਾਂਦਾ ਕਿਸੇ ਨੂੰ ਨਹੀਂ ਬੋਲਣ ਦਿੱਤਾ ਨਵੀਂ ਇੱਕ ਲੋਕਤੰਤਰ ਦੀ ਪ੍ਰਣਾਲੀ ਵੇਖੀ ਹੈ ਫਿਰ ਕੈਮਰੇ ਅਜੇ ਤੱਕ ਦਰਸਤ ਨਹੀਂ ਕੀਤੇ ਗਏ ਅਸੀਂ ਲੌਂਗ ਸ਼ਾਟ 'ਚ ਹੀ ਆਂ ਹੁਣ ਤੇ ਕੱਲ ਤੋਂ ਤੁਸੀਂ ਵੇਖੋ ਇਹਨਾਂ ਦੇ ਆਪਣੇ ਐਮਐਲਏ ਕਹਿਣੇ ਸ਼ੁਰੂ ਕਰਦੇ ਤੇ ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਹੈ ਕਿ ਪਾਕਿਸਤਾਨ ਦੇ ਟੋਟਲ ਝੂਠ ਹੈਲਥ ਤੇ ਐਜੂਕੇਸ਼ਨ ਤੇ ਐਜੂਕੇਸ਼ਨ ਮੰਤਰੀ ਸਾਹਿਬ ਮੈਂ ਦੋ ਵਾਰ ਸਵਾਲ ਕੀਤੇ ਨੇ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕੇ ਤਾਂ ਇਹ ਤੀਸਰੀ ਪ੍ਰਣਾਲੀ ਸਾਡੇ ਅਫਸਰਾਂ ਦੀ ਹੈ ਹੁਣ ਅਫਸਰ ਜਿਹੜੇ ਤੇ ਇਹਨਾਂ ਦੇ ਨਜਾਇਜ਼ ਕੰਮ ਜਾਂ ਜਿੱਥੇ ਕੋਈ ਪੈਸਿਆਂ ਦੀ ਇਨਵੋਲਵਮੈਂਟ ਹੈ ਜਿਹੜਾ ਮੰਨ ਲੈਂਦਾ ਹੂ ਰਹਿਣ ਦਿੰਦੇ ਨੇ ਬਾਕੀ ਇੱਕ ਇੱਕ ਐਡਮਿਨਿਸਟ੍ਰੇਟਿਵ ਸੈਕਟਰੀ ਪੰਜਾਬ ਦਾ ਤੁਸੀਂ ਲਿਸਟ ਕੱਢ ਕੇ ਵੇਖੋ ਕੋਈ ਇਹੋ ਜਿਹਾ ਐਡਮਿਨਿਸਟ੍ਰੇਟਿਵ ਸੈਕਟਰੀ ਜਿਹਦੀ ਬਦਲੀ ਕੋਈ 4 ਤੋਂ 5 ਵਾਰ ਨਹੀਂ ਹੋਈ ਫਿਰ ਉਹਨੂੰ ਕਿਹਾ ਜਾਂਦਾ ਸੈਕਟਰੀ ਪਰਸਨਲ ਨੂੰ ਮਿਲੋ ਫਿਰ ਉਹਦੇ ਕੋਲ ਲਲਕੜੀਆਂ ਕਿਡਾਈਆਂ ਜਾਂਦੀਆਂ ਨੇ ਜਿਹੜਾ ਇਮਾਨਦਾਰੀ ਨਾਲ ਠੀਕ ਕੰਮ ਕਰਦਾ ਉਹਦੀ ਇਸ ਰਾਜ ਦੇ ਵਿੱਚ ਕੋਈ ਜਗ੍ਹਾ ਹੀ ਹੈ ਨਹੀਂ ਤਾਂ ਜੇ ਤੁਸੀਂ ਅੱਜ ਬਜਟ ਦੀ ਗੱਲ ਕਰੋ ਮੈਂ ਸਮਝਦਾ ਸਾਰਾ ਮੈਨੂੰ ক্লোਜ਼ਲੀ ਅਸੀਂ ਗਵਰਨਰਜ਼ ਅਡਰੈਸ ਨੂੰ ਫਾਲੋ ਕੀਤਾ ਹੈ ਗਵਰਨਰਜ਼ ਅਡਰੈਸ ਵੀ ਇਸੇ ਤੇ ਇਹ ਵਿੱਚੋਂ ਆਲਰੇਡੀ ਬਜਟ ਨੂੰ ਪਹਿਲੇ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਗਵਰਨਮੈਂਟ ਨੇ ਕਿ ਅਸੀਂ ਕੀ ਕੀ ਲੈ ਕੇ ਆਣਾ ਸੋ ਇਹਦੇ ਵਿੱਚ देयर ਇਜ਼ ਨਥਿੰਗ ਨੌਜਵਾਨਾਂ ਵਾਸਤੇ ਕੁਝ ਨਹੀਂ ਸਾਡੇ ਕਿਸਾਨਾਂ ਵਾਸਤੇ ਕੋਈ ਨਹੀਂ ਸਾਡੇ ਖੇਤ ਮਜ਼ਦੂਰ ਸਾਡੇ ਦਲਿਤ ਭਾਈਚਾਰਾ ਸਾਡੀਆਂ ਪਛਣੀਆਂ ਸ਼ਰੇੜੀਆਂ ਕਿਸੇ ਵਾਸਤੇ ਦੇ ਵਿੱਚ ਕੁਝ ਹੈ ਨਹੀਂ ਠੀਕ ਜ਼ਹਿਰਖਾਨ ਜੋਗੇ ਪੈਸੇ ਵੀ ਇਹਨਾਂ ਨੂੰ ਆ ਚਾਹੀਦੇ ਹੋਣ ਤਾਂ ਰਿਜ਼ਰਵ ਬੈਂਕ ਆਫ ਇੰਡੀਆ ਇਨਕਾਰ ਕਰ ਦਿੰਦਾ ਆ ਇਹਨਾਂ ਦਾ ਹਾਲ ਹੈ ਬਿਲਕੁਲ ਝੂਠ ਦਾ ਪਲੰਦਾ ਲਿਆ ਕੇ ਨੇ ਸામਨੇ ਰੱਖ ਦੇਣਾ ਚੀਵਾ ਸਾਹਿਬ ਨੇ ਸੋ ਮੈਂ ਸਾਨੂੰ ਕੋਈ ਆਸ ਉਮੀਦ ਤੇ ਨਹੀਂ ਬਟ ਤੁਸੀਂ ਵੇਖੋ ਚਰਚਾ ਬਜਟ ਤੇ ਨਿਰੇ ਇੱਕ ਦਿੰਦੀ ਗਵਰਨਰ ਦੇ ਅਡਰੈਸ ਤੇ ਚਰਚਾ ਨਿਰੇ ਇੱਕ ਦਿੰਦੀ ਲਾਅ ਐਂਡ ਆਰਡਰ ਦਾ ਕੀ ਹਾਲ ਏ ਕਿਸ ਤਰ੍ਹਾਂ ਲੋਕਾਂ ਨੂੰ ਫਰੋਤੀਆਂ ਰੋਜ਼ ਆ ਰਹੀਆਂ ਚਿੱਠੀਆਂ ਆ ਰਹੀਆਂ ਨੇ ਜੋ ਹਾਲ ਤੁਸੀਂ ਆ ਵੇਖਿਆ ਹੀ ਏ ਪਹਿਲੇ ਦਿਨ ਤੇ ਮੰਤਰੀ ਕਹਿੰਦੇ ਸੀ ਜਿੱਦਣ ਇਹ ਬਾਰਡਰ ਦੇ ਉੱਤੇ ਕਿਸਾਨ ਚੁੱਕੇ ਗਏ ਨੇ ਇਹਨਾਂ ਨੂੰ ਡਿਟੇਨ ਕੀਤਾ ਗਿਆ ਪਹਿਲੇ ਕਹਿੰਦੇ ਸੀ ਕਿ ਜੀ ਇਹਨਾਂ ਨੇ ਸੜਕਾਂ ਰੋਕੀਆਂ ਨੇ ਪੰਜਾਬ ਦੇ ਇੰਡਸਟਰੀ ਦਾ ਵਪਾਰ ਦਾ ਬੜਾ ਨੁਕਸਾਨ ਹੁੰਦਾ ਤੇ ਮੈਂ ਪੁੱਛਿਆ ਸੀ ਕਿ ਮੈਨੂੰ ਇੱਕ ਮਿੰਟ ਜੀ ਮੈਂ ਪੁੱਛਿਆ ਸੀ ਕਿ ਮਾਨ ਸਾਹਿਬ ਤੁਸੀਂ ਦੱਸੋ ਇੰਡਸਟਰੀ ਦੀ ਟ੍ਰੇਡ ਦੀ ਤੇ ਕਿਸਾਨਾਂ ਦੀ ਤੁਸੀਂ ਕਿੰਨੀ ਵਾਰ ਮੀਟਿੰਗ ਕੀਤੀ ਟੇਬਲ ਤੇ ਲੈ ਕੇ ਆਂਦਾ ਇੱਕ ਵਾਰ ਵੀ ਹੁਣ ਤੁਸੀਂ ਵੇਖੋ ਜਿਹੜਾ ਐਫੀਡੇਵਿਟ ਦਿੱਤਾ ਗਿਆ ਆਨਰੇਬਲ ਹਾਈ ਕੋਰਟ ਦੇ ਵਿੱਚ ਐਸਐਸਪੀ ਪਟਿਆਲੇ ਵੱਲੋਂ ਉਹਦੇ ਚ ਸਾਫ ਤੌਰ ਤੇ ਕਿਹਾ ਗਿਆ ਕਿ ਅਸੀਂ ਖਨੌਰੀ ਤੇ ਇਹਨਾਂ ਬਾਰਡਰਾਂ ਤੋਂ ਦੂਸਰਿਆਂ ਤੋਂ ਇਸ ਗੱਲ ਕਾਰਨ ਕਿਸਾਨ ਚੁੱਕੇ ਨੇ ਕਿਉਂਕਿ ਸਾਡੇ ਕੋ ਇੰਟੈਲੀਜੈਂਸ ਇਨਪੋਰਟ ਸੀ ਕਿ ਦਿੱਲੀ ਨੂੰ ਕੂਚ ਕਰਨ ਲੱਗੇ ਨੇ ਜੇ ਦਿੱਲੀ ਨੂੰ ਕੂਚ ਕਰਨਗੇ ਤੁਹਾਨੂੰ ਪ੍ਰੋਬਲਮ ਕੀ ਹੈ ਦੀ ਉਹਦਾ ਮਤਲਬ ਤੁਸੀਂ ਸਹੀ ਤੌਰ ਤੇ ਭਾਜਪਾ ਦੀ ਤੇ ਦਿੱਲੀ ਦੀ ਜਿਹੜੀ ਅੰਦਰੂਨੀ ਹੋਮ ਅਫੇਅਰਸ ਹੈ ਉਹਦੇ ਮੁਤਾਬਕ ਚੱਲਣਾ ਚਾਹੁੰਦੇ ਹੋ ਜੀ ਹੁਣ ਵੇਖੋ ਉਸੇ ਤਾਈਂ ਬੋਨਾਂ ਨੇ ਬਾਰਡਰ ਸੀ ਤੇ ਚਾਹਨੇ ਬਾਰਡਰ ਖੁੱਲੇ ਰਹਿਣ ਬਟ ਸਾਡਾ ਕਹਿਣਾ ਹੈ ਕਿ ਪਹਿਲੇ ਜਦੋਂ ਧਰਨੇ ਲੱਗੇ ਨੇ ਇਨਡਾਇਰੈਕਟ ਪੈਸੇਡ ਅੰਡਰਸਟੈਂਡਿੰਗ ਹੈ ਇਸ ਗਵਰਨਮੈਂਟ ਨੇ ਕਿਸਾਨਾਂ ਨੂੰ ਉਸ ਪਾਸੇ ਲੈ ਗਏ ਕਿ ਚੁੱਪ ਹੋ ਕੇ ਪਹਿਲੇ ਬਾਰਡਰਾਂ ਤੇ ਬੈਠੋ ਤਾਂ ਹੀ ਤੁਹਾਡੀ ਕੋਈ ਐਮਐਸਪੀ ਦੀ ਗੱਲ ਕਰਾਂਗੇ ਪਹਿਲੇ ਇਹੀ ਸਰਕਾਰ ਹੈ ਜਿਹੜੀ ਛੁਟਕੀਆਂ ਨਾਲ ਐਮਐਸਪੀ ਦਿੰਦੀ ਛੁਟਕੀਆਂ ਨਾਲ ਹੁਣ ਇਹ ਛੁਟਕੀਆਂ ਵਾਲਾ ਕੋਈ ਅੰਦਰ ਬੱਧਾ ਹੀ ਨਹੀਂ ਲੱਭਦਾ ਚਲੋ ਕੋਈ ਨਹੀਂ ਚਲੋ ਮੈਨੂੰ ਕਿਹਦਾ ਗੱਲ ਕੀਤੀ ਜਾ ਰਹੀ ਹੈ ਐਂਟੀ ਡਰੋਨ ਸਿਸਟਮ ਲਗਾਉਣ ਵਾਸਤੇ ਵੀ ਹੁਣ ਇਹ ਵੀ ਮੈਨੂੰ ਪਤਾ ਲੱਗਿਆ ਅੱਜ ਕੋਈ ਇਹੋ ਜਿਹਾ ਅੰਦਰ ਮੈਨੂੰ ਪਤਾ ਲੱਗਾ ਪਤਾ ਨਹੀਂ ਉਹ ਸਹੀ ਹੈ ਕਿ ਗ ਕੀ ਜੀ ਇਹ ਕੋਈ ਜਿਸ ਤਰ੍ਹਾਂ ਕਾਸ ਸੈਂਸਸ ਦੀ ਗੱਲ ਕਰ ਰਹੇ ਅਸੀਂ ਡਰੱਗ ਸੈਂਸਸ ਕਰਾਉਣਾ ਚਾਹੁੰਦੇ ਹਾਂ ਅਸੀਂ ਵੈਲਕਮ ਕਰਾਂਗੇ ਪਰ ਉਹ ਡਰੱਗ ਸੈਂਸਸ ਸਾਰਿਆਂ ਨੂੰ ਪਹਿਲੇ ਚੀਫ ਮਿਨਿਸਟਰ ਤੋਂ ਕੈਬਨਿਟ ਤੇ ਇਹਨਾਂ ਦੇ ਮੰਤਰੀ ਸਾਰੇ ਵਿਧਾਨ ਸਭਾ ਦਾ ਦੋ ਪ੍ਰੋਟੈਸਟ ਹੋਏ ਸਾਰਿਆਂ ਨੂੰ ਪਹਿਲੇ ਤੇ ਇੱਥੋਂ ਹੀ ਕੰਮ ਸ਼ੁਰੂ ਕਰੀ ਜਾਓ ਵੇਖੀਏ ਤੇ ਸਹੀ ਕਿੰਨੇ ਕਨੇ ਸੁੱਕੇ ਇਹਨਾਂ ਚ ਇਹ ਤਾਂ ਮੈਨੂੰ ਜਾਪਦਾ ਇਹਨਾਂ ਨੇ ਆ ਟੈਸਟ ਕਰਾਣ ਤੋਂ ਭੱਜ ਜਾਣਾ ਵਿਧਾਨ ਸਭਾ ਦੀ ਖਾਲੀ ਹੋ ਜੇ ਭਗਵਾਨ ਚਿਮਾ ਸਾਹਿਬ ਇਹ ਰਹਿਣੇ ਕਿ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਕੀਤੀ ਹੈ ਕਰਜ਼ਾ ਸਭ ਨੂੰ ਭੁਗਤਣੀਆਂ ਪੈ ਰਹੀਆਂ ਉਹ ਕਹਿੰਦੇ ਨੇ ਕਿ ਜਿਹੜਾ ਕਰਜ਼ਾ ਚੜ ਰਿਹਾ ਉਹ ਕਹਿੰਦੇ ਇਹਦਾ ਪਿਛਲੇ ਦਾ ਵਿਆਜ ਹੀ ਤਾਰੀ ਜਾਂਦੇ ਆ ਵੱਡੇ ਕਰਜ਼ਾਧਾਰ ਨੇ ਕਹਿੰਦੇ ਮੇਰੀ ਇਹ ਗੱਲ ਸੁਣ ਲੋ ਇਹਨਾਂ ਦੇ ਕੇਜਰੀਵਾਲ ਸਾਹਿਬ ਨੂੰ ਜਦੋਂ ਇਹ ਸਵਾਲ ਪੁੱਛਿਆ ਗਿਆ ਤੁਹਾਡੀ ਜਮਾਤ ਵੱਲੋਂ ਤੁਹਾਡੇ ਵੱਲੋਂ ਹੀ ਜਦੋਂ 3 ਸਾਲ ਪਹਿਲੇ ਉਹਨੇ ਕਿਹਾ ਜੀ ਪੰਜਾਬ ਤੇ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ ਹੈ ਤੇ ਸਰਕਾਰ ਚ ਕੰਮ ਕਿੱਸਾ ਚਲਾਓਗੇ ਕਹਿਣ ਲੱਗੇ ਮੈਂ ਇੰਡੀਅਨ ਰੈਵਨਿਊ ਸਰਵਿਸਸ ਦਾ ਅਫਸਰ ਆਂ ਇਹੀ ਤੇ ਮੇਰੀ ਫੋਟੇ ਹੈ ਇਹੀ ਤੇ ਮੇਰੀ ਤਾਕਤ ਹੈ ਰੈਵਨਿਊ ਚ ਪੈਸੇ ਕਿੱਥੋਂ ਇਕੱਠੇ ਕਰਨੇ 20000 ਕਰੋੜ ਤੇ ਮੈਂ ਤੁਹਾਨੂੰ ਸਾਲ ਦਾ ਮਾਈਨਿੰਗ ਚ ਦਵਾਂਗਾ 34000 ਕਰੋੜ ਰੁਪਈਆ ਜਿਹੜਾ ਟੋਟਲ ਬਜਟ ਸੀ ਉਸ ਟਾਈਮ 117000 ਦਾ ਕਹਿਣ ਲੱਗੇ ਤੇ ਬਈ ਚੋਰੀ ਬੜੀ ਹੈ ਇਹਦੇ ਚ ਲੀਕੇਜ ਬੜੀ ਹੈ ਮੈਂ ਮਿਨਿਮਮ 20% ਵੀ ਲੀਕੇਜ ਹੈ ਡਾਵਾਂਗਾ ਤੇ 34000 ਕਰੋੜ ਬਣੇਗਾ ਤੇ ਟੋਟਲ ਦੇ ਵਿੱਚ 34 ਪਲੱਸ 20 54000 ਕਰੋੜ ਨਾਲ ਅਸੀਂ ਪੰਜਾਬ ਦੀ ਤਰੱਕੀ ਕਰਾਵਾਂਗੇ 1 ਰੁਪਏ ਦਾ ਅਸੀਂ ਇਸ ਤੋਂ ਬਾਅਦ ਕੋਈ ਕਰਜ਼ਾ ਨਹੀਂ ਚੁੱਕਾਂਗੇ ਕੇਜਰੀਵਾਲ ਸਾਹਿਬ ਦਾ ਤੁਹਾਡੇ ਸਾਰਿਆਂ ਦੇ ਕੋਲ ਪਿਆ ਤੇ 120000 ਕਰੋੜ ਤਿੰਨ ਸਾਲਾਂ ਚੁੱਕ ਲਿਆ ਐਵਰੇਜ ਇਹਨਾਂ ਦੀ ਇਸ ਟਾਈਮ ਤਕਰੀਬਨ 35 ਤੋਂ 40000 ਕਰੋੜ ਰੁਪਈਆ ਸਾਲ ਦੀ ਹੈ ਇਹ ਚੀਮਾ ਸਾਹਿਬ ਨੂੰ ਕਹੋ ਕਿ ਜਦੋਂ ਵੀ ਸਰਕਾਰ ਚਾਹੇ ਤੁਹਾਨੂੰ ਪਤਾ ਨਹੀਂ ਸੀ ਕਰਜ਼ਾ ਕਿੰਨਾ ਕਿਹੜੀ ਗੱਲ ਦਾ ਤੁਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਕਿ ਅਸੀਂ ਜੀ ਇੱਕ ਨਵਾਂ ਪੰਜਾਬ ਸਿਰਜਣਾ ਚਾਹੁੰਦੇ ਹਾਂ ਅਸੀਂ ਵੇਖੋ ਐਡਸ ਹਜੇ ਤੱਕ ਆਈ ਜਾਂਦੀਆਂ ਰੰਗਲੇ ਪੰਜਾਬ ਦੀਆਂ ਫਾਈਨੈਂਸ ਮਿਨਿਸਟਰ ਸੋਦੇ ਕੰਗਲਾ ਹੋਇਆ ਬੈਠਾ ਪੰਜਾਬ ਨੂੰ ਰੰਗਲਾ ਦੱਸੀ ਜਾਂਦੇ ਐਡਸ ਤੋਂ ਇਲਾਵਾ ਝੂਠੀਆਂ ਮਸ਼ਹੂਰੀਆਂ ਤੋਂ ਇਲਾਵਾ ਕੁਝ ਇਹਨਾਂ ਕੋ ਦੇਣ ਨਹੀਂ ਇਹ ਤੇ ਕਿਸਾਨਾਂ ਦਾ ਵੇਖੋ ਬਿਸਤਰੇ ਚੁੱਕ ਕੇ ਲੈ ਗਏ ਮੰਜੇ ਚੁੱਕ ਕੇ ਲੈ ਗਏ ਟਰਾਲੀਆਂ ਖੋਲ ਕੇ ਲੈ ਗਏ ਇਹ ਕੋਈ ਸਰਕਾਰ ਹੈ ਦੀ ਇਹੋ ਜੇ ਕੰਮ ਅਮਰਸ਼ਾਹ ਅਬਦਾਲੀ ਕਰਦਾ ਹੁੰਦਾ ਸੀ ਜਿਉਂ ਜਿਹਾ ਇਹ ਕਰਦੇ ਫਿਰਦੇ ਨੇ ਆ ਅੱਜ ਦੋ ਦੋ ਹੱਥੇ ਦੇ ਨਾਲ ਕਰਾਂਗੇ ਬਜਟ ਦੇ ਵਿੱਚ ਪਾਇਆ ਸਾਹਿਬ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਦੀ ਗੱਲ ਬਾਤ ਸਰਕਾਰ ਨੂੰ ਕੀਤੀ ਜਾ ਮੈਂ ਤੁਹਾਨੂੰ ਆ ਮੈਂ ਦਾ ਜੋ ਇੱਕ ਮੇਰੀ ਤੇਰੀ ਬੇਨਤੀ ਮੇਰੀ ਬੇਨਤੀ ਸੋ ਕੱਲ ਹੀ ਸਿੱਖਿਆ ਤੇ ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਕਿਹਾ ਹੋਮ ਮਿਨਿਸਟਰ ਸਾਹਿਬ ਕੀ ਅਸੀਂ ਹਿੰਦੁਸਤਾਨ ਦਾ ਹਾਂ ਕਿ ਪਾਕਿਸਤਾਨ ਦਾ ਕੰਪਲੀਟ ਫੇਲਿਅਰ ਵੇਖੋ ਮੈਂ ਪ੍ਰਮਾਖ ਮਨੂ ਹਾਜ਼ਰ ਨਾਜ਼ਰ ਕਰਕੇ ਗੱਲ ਕਹਿ ਸਕਦਾ ਜ਼ਲੀਲ ਰੋਤੀ ਕਿਸੇ ਹਸਪਤਾਲ ਦੇ ਵਿੱਚ ਇੱਥੇ 50% ਤੋਂ ਵੱਧ ਸਟਾਫ ਦੀ ਸ਼ੌਰਟੇਜ ਹੈ ਕਿਤੇ ਡਾਕਟਰ ਨਹੀਂ ਕਿਤੇ ਕੋਈ ਨਰਸ ਨਹੀਂ ਕਿਤੇ ਕੋਈ ਮਸ਼ੀਨਰੀ ਨਹੀਂ ਕਿਤੇ ਕੋਈ ਦਵਾਈ ਨਹੀਂ ਆ ਬਲਵੀਰ ਸਿੰਘ ਜਿਹੜੇ ਹੈ ਨੇ ਮੰਤਰੀ ਸਾਹਿਬ ਇਹਨਾਂ ਦੇ ਆਪਣੇ ਮੈਡੀਕਲ ਕਾਲਜ ਤੁਸੀਂ ਰੋਜ਼ ਵੇਖਦੇ ਹੋ ਜਦੋਂ ਸੈਂਸਿਟਿਵ ਆਪਰੇਸ਼ਨ ਹੋ ਰਹੇ ਮੇਜਰ ਆਪਰੇਸ਼ਨ ਦੇ ਵਿੱਚ ਵੀ ਡਾਕਟਰਾਂ ਨੂੰ ਕਈ ਵਾਰ ਆਪਣੇ ਮੋਬਾਈਲ ਦੀਆਂ ਟਾਰਚ ਆਨ ਕਰਕੇ ਇਹ ਕਰਨੇ ਪੈਦੇ ਕੋਈ ਉੱਤੇ ਨਾ ਵੇਖੋ ਕੋਈ ਗੱਲ ਇਹਦੇ ਵਿੱਚ ਕੁਝ ਨਹੀਂ ਜਿਹਦਾ ਝੜਕਾ ਹੀ ਹੋਣਾ ਕੁਝ ਨਹੀਂ ਅੱਛਾ ਅਗਲੀ ਗੱਲ 1 ਮਿੰਟ ਅਗਲੀ ਐਜੂਕੇਸ਼ਨ ਦੀ ਵੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਦੋ ਵਾਰ ਸਵਾਲ ਕੀਤੇ ਨੇ ਇਹਨਾਂ ਦੇ ਸਾਰੇ ਉਹਨਾਂ ਪੜ੍ਹੇ ਲਿਖੇ ਮੰਤਰੀ ਹਰਜੋਤ ਸਿੰਘ ਬੈਂਸ ਜੀ ਤੁਹਾਨੂੰ